D S G M C ਦੇ ਸਾਬਕਾ ਪ੍ਰਧਾਨ Paramjit Singh Sarna ਨੇ R S S ਦੇ ਹੈੱਡਕੁਆਟਰ ਸਾਹਮਣੇ ਧਰਨਾ ਦੇਣ ਦਾ ਐਲਾਨ ਕੀਤਾ ਹੈ। ਪਾਰਟੀ ਅਹੁਦੇਦਾਰਾਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ। R S S ਮੁਖੀ ਦੇ ਖਿਲਾਫ ਰੋਸ ਵਜੋਂ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਦਿੱਲੀ ਦੇ ਸਿੱਖਾਂ ਨੂੰ ਨਾਲ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾਏਗਾ। ਇਸ ਦੇ ਨਾਲ ਹੀ ਪਰਮਜੀਤ ਸਿੰਘ ਸਰਨਾ ਨੇ ਮੋਹਨ ਭਾਗਵਤ ਦੇ ਨਾਲ ਮੰਚ ਸਾਂਝਾ ਕਰਨ ਤੇ ਗਿਆਨੀ ਇਕਬਾਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਤਲਬ ਕਰਕੇ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਹੈ। R S S ਮੁਖੀ ਮੋਹਨ ਭਾਗਵਤ ਨੇ ਮੁੰਬਈ ਦੇ ਵਿੱਚ ਵਿਵਾਦਤ ਬਿਆਨ ਦਿੱਤਾ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਹਿੰਦੂ ਧਰਮ ਦੇ ਵਿੱਚ ਬਾਕੀ ਮਤਾਂ ਨੂੰ ਸਮਾ ਲੈਣ ਦੀ ਸ਼ਕਤੀ ਹੈ। ਇਸ ਬਿਆਨ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਸੀ। ਸਿੱਖ ਜਥੇਬੰਦੀਆਂ ਦੇ ਵੱਲੋਂ ਭਾਗਵਤ ਦੇ ਬਿਆਨ ਦਾ ਕਰੜਾ ਵਿਰੋਧ ਕੀਤਾ ਗਿਆ ਸੀ। ਭਾਗਵਤ ਨੇ ਜਿਸ ਸਮੇਂ ਮੁੰਬਈ ਦੇ ਵਿੱਚ ਬਿਆਨ ਦਿੱਤਾ ਸੀ, ਉਸ ਸਮੇਂ ਮੰਚ ਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਨੇ ਮੰਚ ਸਾਂਝਾ ਕੀਤਾ ਸੀ ਉਹਨਾਂ ਦੇ ਨਾਲ। ਇਸ ਤੋਂ ਪਹਿਲਾਂ ਵੀ ਮੋਹਨ ਭਾਗਵਤ ਨੇ ਵਿਵਾਦਤ ਬਿਆਨ ਦਿੱਤਾ ਸੀ। ਉਹਨਾਂ ਕਿਹਾ ਸੀ ਕਿ ਸਿੱਖ ਧਰਮ ਹਿੰਦੂ ਧਰਮ ਦਾ ਹਿੱਸਾ ਹੈ। ਇਸ ਬਿਆਨ ਤੋਂ ਬਾਅਦ ਘੱਟ ਗਿਣਤੀ ਭਾਈਚਾਰੇ ਦੇ ਵਿੱਚ ਰੋਸ ਕਾਫੀ ਪਾਇਆ ਗਿਆ ਸੀ। ਇਸ ਤੋਂ ਇਲਾਵਾ ਐਸਜੀਪੀਸੀ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ। ਸਾਰੀਆਂ ਘੱਟ ਗਿਣਤੀਆਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਗਿਆ ਸੀ। ਤਖਤ ਸ਼੍ਰੀ ਅਕਾਲ ਸਾਹਿਬ ਦੇ ਵਿੱਚ ਵੀ ਸਮੂਹ ਸਿੱਖ ਭਾਈਚਾਰੇ ਦੇ ਵਿੱਚ ਵੀ ਇਸ ਬਿਆਨ ਨੂੰ ਲੈ ਕੇ ਨਿਖੇਧੀ ਕੀਤੀ ਗਈ ਸੀ। ਇਸ ਤੋਂ ਇਲਾਵਾ ਕਾਂਗਰਸ ਦੇ ਮਨੀਸ਼ ਤਿਵਾਰੀ ਦਾ ਵੀ ਇਹ ਕਹਿਣਾ ਸੀ ਕਿ ਅਜਿਹੇ ਬਿਆਨ ਮੋਹਨ ਭਾਗਵਤ ਨੂੰ ਨਹੀਂ ਦੇਣੇ ਚਾਹੀਦੇ, ਜੋ ਕਿ ਦੇਸ਼ ਦੀ ਅਖੰਡਤਾ ਲਈ ਖਤਰਾ ਪੈਦਾ ਕਰਨ। ਜੋ ਇਸ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਬਕਾ D S G M C ਪ੍ਰਧਾਨ ਜੁੜ ਚੁੱਕੇ ਨੇ ਪਰਮਜੀਤ ਸਿੰਘ ਸਰਨਾ। ਸਰਨਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਧਰਨਾ ਕਦੋਂ ਦਿੱਤਾ ਜਾਏਗਾ?
ਇਹ ਸ਼ਨੀਚਰਵਾਰ ਛੇ ਸਤੰਬਰ ਨੂੰ ਜੀ, ਕਿਉਂਕਿ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਵੀ ਇਸ ਸ਼ੁੱਕਰਵਾਰ ਤੱਕ ਦਾ, ਵੀ ਜੇ ਤੁਸੀਂ ਆਪਣੇ, ਅਸੀਂ ਚਿੱਠੀ ਲਿਖੀ ਸੀ ਉਹਨਾਂ ਨੂੰ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਤੀਹ ਤਰੀਕ ਤੱਕ ਤੁਸੀਂ ਆਪਣੇ ਬਿਆਨ ਨੂੰ ਵਾਪਸ ਨਾ ਲਿਆ, ਫਿਰ ਅਸੀਂ ਤੁਹਾਡੇ ਛੇ ਤਰੀਕ ਨੂੰ ਅਸੀਂ ਤੁਹਾਡੇ ਦਫ਼ਤਰ ਜਿਹੜਾ ਦਿੱਲੀ ਵਿੱਚ ਹੈਗਾ ਝੰਡੇ ਵਾਲਾ ਉੱਥੇ ਮੁਜ਼ਾਹਰਾ ਕਰਾਂਗੇ।
ਜੀ ਜੀ ਸਰਨਾ ਸਾਹਿਬ, ਇਸ ਬਿਆਨ ਦੀ ਪੂਰੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਵੱਲੋਂ ਨਿਖੇਧੀ ਕੀਤੀ ਗਈ ਸੀ, ਕਿ ਤੁਹਾਡੇ ਨਾਲ ਵੀ ਕੋਈ ਘੱਟ ਗਿਣਤੀ ਭਾਈਚਾਰਾ ਸਾਥ ਦੇਣ ਲਈ ਤਿਆਰ ਹੈ ਇਸ ਧਰਨੇ ਵਿੱਚ?
ਦੇਖੋ, ਗੱਲ ਹੈਗੀ ਸਾਥ ਅਸੀਂ ਤੇ ਸੋਚਦੇ ਪਏ ਹਾਂ।
ਹੂੰ
ਸਾਡੀ ਇੱਕ ਮੀਟਿੰਗ ਜਿਹੜੀ ਸੀ ਇਸ ਇਸ਼ੂ ਦੇ ਉੱਤੇ ਜਮਾਤੇ ਇਸਲਾਮੀਆਂ ਨਾਲ ਹੋਈ ਸੀ, ਔਰ ਪਰ ਅਸੀਂ ਸੋਚਦੇ ਪਏ ਹਾਂ ਕਿ ਨਾਲ ਲਈਏ ਕਿ ਨਾ ਲਈਏ, ਪਰ ਅਸੀਂ ਇਹ ਸਮਝਦੇ ਹਾਂ ਕਿ ਸਭ ਤੋਂ ਵੱਡਾ ਖਤਰਾ ਜਿਹੜਾ ਹੈਗਾ ਉਹ ਸਾਨਾ ਹੈਗਾ, ਇਸ ਲਈ ਅਸੀਂ ਇਕੱਲਿਆਂ ਹੀ ਇਹ ਜਿਹੜਾ ਹੈਗਾ ਡੈਮੋਨਸਟ੍ਰੇਸ਼ਨ ਕਰੀਏ। ਸਿੰਬੋਲਿਕ ਤੌਰ ਤੇ ਅਗਰ ਉਹ ਸਾਡੇ ਨਾਲ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਇਨਫਾਰਮ ਕਰ ਦਿਆਂਗੇ, ਪਰ ਅਗਰ ਅਸੀਂ ਉਹਨਾਂ ਨੂੰ ਕਹਾਂਗੇ ਤਾਂ ਬੜੀ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ।
ਜੀ ਸਰਨਾ ਸਾਹਿਬ, ਗਿਆਨੀ ਇਕਬਾਲ ਸਿੰਘ ਵੱਲੋਂ ਜਿਸ ਤਰ੍ਹਾਂ ਮੰਚ ਸਾਂਝਾ ਕੀਤਾ ਗਿਆ ਸੀ ਔਰ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਵੀ ਇਸ ਗੱਲ ਦੀ ਕਾਫੀ ਨਿਖੇਧੀ ਕੀਤੀ ਸੀ, ਕਿ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਸੰਬੰਧੀ ਜੋ ਮੰਗ ਤੁਹਾਡੀ ਰੱਖੀ ਗਈ ਹੈ ਉਸ ਸੰਬੰਧੀ ਕੋਈ ਜਵਾਬ ਮਿਲਿਆ ਹੁਣ ਤੱਕ?
ਦੇਖੋ ਜੀ, ਜਵਾਬ ਨਾ ਮਿਲਣ ਕਰਕੇ ਅਸੀਂ ਕੱਲ੍ਹ ਇੱਕ ਹੋਰ ਚਿੱਠੀ ਲਿਖੀ ਹੈਗੀ। ਪਹਿਲੇ ਤਾਂ ਸਾਡੀ ਮੂੰਹ ਜ਼ਬਾਨੀ ਗੱਲ ਹੋਈ ਸੀ, ਕੱਲ੍ਹ ਅਸੀਂ ਇੱਕ ਚਿੱਠੀ ਲਿਖੀ ਹੈਗੀ ਆਪਣਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ, ਸਿੰਘ ਸਾਹਿਬ ਨੂੰ, ਔਰ ਪਹਿਲੀ ਗੱਲ ਤੇ ਹੈਗੀ, ਮੈਂ ਮੱਕੜ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਦ ਪਟਨਾ ਸਾਹਿਬ ਕਮੇਟੀ ਨੇ ਆਪਣੀ ਐਗਜ਼ੈਕਟਿਵ ਦੇ ਵਿੱਚ ਔਰ ਉਹਨਾਂ ਨੂੰ ਕੱਢਤਾ ਸੀ ਉਹਨਾਂ ਦੀਆਂ ਇਹਨਾਂ ਗਤੀਵਿਧੀਆਂ ਕਰਕੇ, ਤੁਸੀਂ ਇਲੀਗਲ ਮੀਟਿੰਗ ਕਰਕੇ ਇਸ ਨੂੰ ਬਹਾਲ ਕਿਉਂ ਕੀਤਾ?
ਹੂੰ
ਕਿਸ ਗੱਲ ਤੇ ਬਹਾਲ ਕੀਤਾ ਇਸ ਨੂੰ? ਜਿਤਨੇ ਕਸੂਰਵਾਰ ਗਿਆਨੀ ਇਕਬਾਲ ਸਿੰਘ ਹੈ, ਉਹਨਾਂ ਦੀਆਂ ਹਰਕਤਾਂ ਦੇ ਵਿੱਚ ਇਹ ਵੀ ਘੱਟ ਨਹੀਂ ਹੈਗੇ, ਇਹ ਵੀ ਕਸੂਰਵਾਰ ਨੇ।
ਜੀ
ਮੱਕੜ ਸਾਹਿਬ ਨੂੰ ਪੁੱਛੋ ਨਾ ਵੀ ਤੁਸੀਂ ਕਿਉਂ ਬਹਾਲ ਕਰਨ ਗਏ ਹੋ ਪਟਨਾ ਸਾਹਿਬ? ਫਿਰ ਦਿੱਲੀ ਕਮੇਟੀ ਦੇ ਪ੍ਰਧਾਨ ਤੇ ਜਨਰਲ ਸਕੱਤਰ ਵੀ ਨਾਲ ਲੈ ਗਏ ਹੋ, ਦਸ ਉਹ ਵੀ ਨਾਲ ਲੈ ਗਏ ਹੋ, ਲੱਠ ਮਾਰ ਵੀ ਸ਼ਾਇਦ ਉੱਥੇ ਪਤਾ ਨਹੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਕਸੂਰਵਾਰ ਜਿਹੜਾ ਹੈਗਾ ਇਹਨਾਂ ਦਾ ਹੀ ਹੈ ਔਰ ਇਹਨਾਂ ਨੂੰ ਪਛਤਾਵਾ ਇਹਨਾਂ ਨੂੰ ਵੀ ਪਛਤਾਵਾ ਕਰਨਾ ਚਾਹੀਦਾ ਹੈ ਅਕਾਲ ਤਖਤ ਤੇ ਜਾ ਕੇ ਵੀ ਜਿਹੜੀ ਅਸੀਂ ਇਹ ਗਲਤੀ ਕੀਤੀ ਉਸ ਨੂੰ ਉੱਥੇ ਭਾਵੇਂ ਉਹਦੀ ਕੋਈ ਅਸਰ ਕੋਈ ਨਹੀਂ ਆ, ਹਾਲੇ ਵੀ ਨੌਕਰੀ ਚੋਂ ਕੱਢਿਆ ਹੋਇਆ, ਪਰ ਇਹਨਾਂ ਨੇ ਤੇ ਉਸ ਨੂੰ ਸ਼ਾਹ ਦਿੱਤੀ ਨਾ।
ਹੂੰ ਸੋ ਤੁਸੀਂ ਚਾਹੁੰਦੇ ਹੋ ਕਿ ਪੰਥ ਦੇ ਵਿੱਚ ਉਹਨਾਂ ਨੂੰ ਛੇਕ ਦਿੱਤਾ ਜਾਏ?
ਹੈਲੋ, ਪੰਥ ਵਿੱਚ ਮਤਲਬ ਨਹੀਂ ਹੈਗਾ ਇਹਦੇ ਬੰਦੇ ਦਾ।
ਜੀ
ਦੇਖੋ ਜੀ, ਚਲੋ ਪੰਥ ਜੋ ਛੇਦਿਆ ਤੇ ਅਕਾਲ ਤਖਤ ਸਾਹਿਬ ਫੈਸਲਾ ਕਰੇਗਾ, ਆਪਣੀ ਗਲਤੀ ਮੰਗੇਗਾ, ਠੀਕ ਹੈ, ਪਰ ਇਹ ਦੁਬਾਰਾ ਇਹਨਾਂ ਗੱਲਾਂ ਦੇ ਯੋਗ ਨਹੀਂ ਰਹਿ ਗਿਆ ਹੁਣ।
ਹੂੰ
ਹੁਣ ਇੱਕ ਵਾਰੀ ਮੈਂ ਪਟਨਾ ਸਾਹਿਬ ਦਾ ਜਥੇਦਾਰ ਬਣ ਜਾਵਾਂਗਾ ਜਾਂ ਮੈਂ ਅਕਾਲ ਤਖਤ ਤੇ ਬੈਠ ਕੇ ਇਹ ਫੈਸਲੇ ਕਰਾਂਗਾ, ਉਹ ਨਹੀਂ ਸਿੱਖ ਕੌਮ ਇਹਨਾਂ ਨੂੰ ਹੋਣ ਦੇਗੀ ਬਿਲਕੁਲ।
ਠੀਕ ਹੈ।